ਜਦੋਂ ਕਿਸੇ ਵੀ ਪਸ਼ੂ ਦਾ ਨਾ ਤਾਜੀ ਦਾ ਕੈਲਸ਼ੀਅਮ ਘਟਣਾ ਹੁੰਦਾ, ਤਾਂ ਜਿਹੜੀਆਂ ਹਈਐਲਾਂ ਨਹੀਂ ਪੂਰੀਆਂ ਕਰਦੀਆਂ। ਕੈ ਜੈਲਾਂ ਪੈ ਤੁਸੀਂ?
ਤਿੰਨ।
ਕੰਮ ਤਾਂ ਨਹੀਂ ਕਰਿਆ?
ਨਾ।
ਹੁਣ ਬੋਤਲ ਲਾ ਕੇ ਸੈੱਟ ਹੋਈ ਹੈ ਨਾ।
ਹੂੰ।
ਇੰਨਾ ਰਿਜ਼ਲਟ ਨਹੀਂ ਮਿਲਦਾ ਜੈਲਾਂ ਦਾ, ਇਹ ਤਾਂ ਚੱਲਦੀ ਚਾਲ 'ਚ ਕੰਮ ਵਾਲੀ ਗੱਲ ਹੁੰਦੀ ਹੈ। ਜਿਹੜੇ ਪਸ਼ੂ ਦਾ ਕੈਲਸ਼ੀਅਮ ਘਟਣਾ ਹੁੰਦਾ, ਉਹ ਤਾਂ ਘਟੇ ਜਾਂਦਾ। ਕੈ ਦਿਨ ਹੋ ਗਏ ਬਿਮਾਰ ਹੋਈ ਨੂੰ? ਦੋ ਦਿਨ?
ਤਿੰਨ।
ਤਿੰਨ ਦਿਨ ਹੋ ਗਏ।
ਹੂੰ।
ਕੋਈ ਫਰਕ ਨਹੀਂ ਪਿਆ ਜੈਲਾਂ ਦਿੰਦੇ ਨਾਲ?
ਨਾ।
ਹੁਣ ਬੋਤਲ ਲਾਈਏ, ਦੇਖ ਹੁਣ ਸੈੱਟ ਹੋਈ ਹੈ।
ਹਾਂ।
ਬੁਝ ਗਈ ਜਮੀ ਮੱਝ ਨਾ।
ਹਾਂ।
ਖੁਸ਼ ਆ ਹੁਣ?
ਐਨ।
ਇੰਨਾ ਫਰਕ ਪੈਂਦਾ ਜਦੋਂ ਆਪਾਂ ਸਿੱਧਾ ਕੈਲਸ਼ੀਅਮ ਲਾਉਂਦੇ ਹਾਂ। ਐਕਟਿਵ ਹੋ ਗਈ ਦੇਖ, ਨਾਸਾਂ ਗਿੱਲੀਆਂ ਹੋ ਗਈਆਂ ਜਾਂ ਕਿਤੇ ਜਮੀ ਖਤਮ ਹੋਈ ਪਈ ਸੀ ਮੱਝ।
ਹੂੰ।
ਕਿੰਨੇ ਦਿਨ ਹੋ ਗਏ ਸੂਈ ਨੂੰ ਮੱਝ ਨੂੰ?
ਪੰਦਰਾਂ ਦਿਨ।
ਪੰਦਰਾਂ ਦਿਨ। ਬੀਪੀ ਘਟ ਗਿਆ ਨਾ?
ਹੂੰ।
ਕੈਲਸ਼ੀਅਮ ਘਟ ਗਿਆ। ਨਾਸਾਂ ਜਿਵੇਂ ਸੁੱਕੀਆਂ ਪਈਆਂ ਨੇ। ਤਾਜ਼ੇ ਸੂਏ ਪਸ਼ੂ ਦੀਆਂ ਨਾ ਨਾਸਾਂ ਜਿਹੜੀਆਂ ਨੇ ਗਿੱਲੀਆਂ ਹੋਣੀਆਂ ਚਾਹੀਦੀਆਂ ਨੇ। ਜਦੋਂ ਸਮਝ ਲਏ ਸੁੱਕ ਗਈਆਂ ਨਾਸਾਂ, ਤਾਂ ਫਿਰ ਮਿਲਕ ਫੀਵਰ ਦੀ ਸ਼ਿਕਾਇਤ ਹੋ ਜਾਂਦੀ ਹੈ, ਸੁਸਤ ਹੋ ਜਾਂਦੀ ਹੈ, ਅੱਖ 'ਚ ਜਿਹੜੀ ਹੈ ਸੁਸਤੀ ਆ ਰਹੀ ਹੈ। ਚੱਡਾ ਚੜ ਗਈ ਨਾ ਜਮੀ।
ਲੱਗੀ।
ਕਹਿ ਜੈਲਾਂ ਪਿਆਤੀ ਇਹ ਮੱਝ ਨੂੰ?
ਇਹ ਤਿੰਨ।
ਤਿੰਨ ਪਿਆਤੀਆਂ।
ਹੂੰ।
ਤੇ ਮਿਲਕ ਫੀਵਰ ਫੇਰ ਹੋ ਗਿਆ ਨਾ?
ਹਾਂ।
ਕੈਲਸ਼ੀਅਮ ਫੇਰ ਕੱਟ ਕੇ ਪਸ਼ੂ ਦਾ। ਕੋਈ ਫਾਇਦਾ ਹੋਇਆ ਇਸ ਜੈਲ ਦਾ? ਕੋਈ ਫਾਇਦਾ ਨਹੀਂ ਕਰਿਆ ਨਾ। ਜੈਲਾਂ ਕਵਰੇਜ ਨਹੀਂ ਕਰਦੀਆਂ ਇਹ ਅਸਲ 'ਚ, ਫਿਰ ਉਹੀ ਬੋਤਲੇ ਲਾਉਣੀ ਪੈਂਦੀ ਆਪਾਂ ਨੂੰ ਕੈਲਸ਼ੀਅਮ ਦੀ, ਇਹੀ ਕੰਮ ਕਰਦੀ ਹੈ। ਡਾਊਨ ਹੋ ਜਾਂਦਾ ਮੱਝਾ ਵੱਡੀ, ਟੈਂਪਰੇਚਰ ਡਾਊਨ ਹੋ ਕੇ ਚੱਡਾ ਵੀ ਸੁਕਾ ਗਈ ਹੈ ਨਾ।
ਹੂੰ।
ਕਿੰਨਵੇਂ ਸੂਈ ਹੈ ਮੱਝ ਇਹ ਹੁਣ?
ਗਿਆਰ੍ਹਵੇਂ।
ਗਿਆਰ੍ਹਵੇਂ ਸੂਏ ਸੂਈ ਹੈ।
ਹੂੰ।
ਪੰਦਰਾਂ ਸੋਲਾਂ ਸਾਲ ਦੀ ਹੋ ਗਈ ਮੱਝ।
ਹਾਂ।
ਹੈ?
ਵੱਧਦੀ ਹੋ ਗਈ।
ਪਹਿਲਾਂ ਹੋਈ ਹੈ ਕਦੇ ਬਿਮਾਰ?
ਨਾ।
ਖੁਰਾਕ ਵਗੈਰਾ?
ਪਹਿਲੀ ਵਾਰ ਹੋਇਆ ਇਹ।
ਅੱਛਾ।
ਜਿੱਦਣ ਦੀ ਸਾਡੇ ਕੋਲ ਆਈ ਹੈ।
ਠੀਕ ਹੈ। ਹਰਿਆਣੇ ਚੋਂ ਲਿਆਂਦੀ ਸੀ ਹੈਂ?
ਹਾਂ।
ਕਿੰਨੀ ਦੀ ਲਿਆਏ ਸੀ ਉਸ ਟਾਈਮ ਤੋਂ?
ਸੀ ਇੱਕ ਪੱਚੀ ਦੀ।
ਇੱਕ ਪੱਚੀ ਦੀ। ਠੀਕ ਹੈ ਗੱਲ। ਦੇਖ, ਹੋ ਗਈਆਂ ਗਿੱਲੀਆਂ ਨਸਾਂ?
ਹੂੰ।
ਹੋ ਗਈਆਂ। ਕੈਲਸ਼ੀਅਮ ਦੀ ਬੋਤਲ ਹੀ ਸੈੱਟ ਕਰਦੀ ਹੈ ਕੰਮ। ਅੱਖਾਂ ਵੀ ਸੈੱਟ ਹੋ ਗਈਆਂ ਦੇਖ।
ਹੂੰ।
ਐਕਟਿਵ ਹੋ ਜੂ ਹੁਣ ਵਧੀਆ।
ਸੁਸਤ ਜੀ ਹੋ ਗਈ।
ਹਾਂ। ਉਹ ਜੀਭਾਂ ਮਾਰਨ ਲੱਗੀਆਂ, ਸਮਝ ਲਾ ਵੀ ਸੈੱਟ ਹੋ ਗਈ। ਦੇਖ। ਹੋ ਗਏ ਨਾਸਾਂ ਗਿੱਲੀਆਂ, ਮਾਰ ਗਿਆ ਜੀਭਾਂ ਨਾਸਾਂ ਦੇ।